ਅਹੀਂ ਆਏ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆ ਇਹ ਭਲੇਖੇ ਜੇ ਤੋਹੀ ਮੈਂ ਤੁਹੀ ਮਾਝੇ ਦੇ ਹੀ ਆਹੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਇਹ ਨਾਲੇ ਆਣ ਨੇ ਅਸਲੀ ਮਾਝ ਆਵਦਾ ਕੀ ਆ ਅਵੀ ਅਜੇ ਤਾਂ ਸੇਵਾ ਵੇਖੀ ਨਾ ਅੱਡੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਹੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁਰੀ ਹਾਸ਼ ਸ਼ਬਦ ਨਹੀਂ ਆਉਂਦਾ ਤੁਸੀਂ ਕਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਆ ਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਐ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐ ਜੀਓ ਬਣਾ ਲੀਆਂ ਹੀ ਉਹ ਐਕਟਰਾਂ ਨੂੰ ਵੀ ਸਾਡੀ ਪੀੜੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਹੋਏ ਰੀਲਾਂ ਦੁਆਲੇ ਜਿਨ੍ਹਾਂ ਚ ਰਹਿੰਦੇ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਰਾਲੀ ਰਸਦ ਦੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹਦਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹ ਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋਂ ਤੇਰਾ ਗਵਾਂਢੀ ਹੋਂ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਪਾਏ ਭੱਡੀ ਦੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਐ ਨਾ ਹੜਾਣੂ ਨੇ ਝਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸਿਰਜਿਆ ਹੈ ਸਾਡੇ ਚ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤੋਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ ਸਾਡੇ ਬਣਵਾ ਪੇਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਲਾ ਨਹੀਂ ਪੰਨੀ ਆ ਇੱਥੇ ਆਓ ਬੰਦੇਆਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇੱਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਦਾ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਗੇ ਲਊਗਾ ਪਰ ਜਿਹੜਾ ਤੁਸੀਂ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਾ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਹੈ ਯਾਰ ਜਿਹੜੀ ਅਸੀਂ ਟਰਾਲੀਆਂ ਹੀ ਪਾਪਾ ਲਿਆਉਂਦੇ ਤੁਹਾਡੇ ਦੀ ਅਸੀਂ ਪੈਚ ਹਰਾਮੀ ਹੈ ਇੱਥੇ ਹਰਾਮ ਦੀ ਕਮਾਈ ਹੈ ਸਾਡੀ ਕੋਈ ਨਾ ਪਿਉ ਆਇਆ ਉਹਦਾ ਤੇ ਸਿਰ ਪਾੜ ਕੇ ਰੱਖਤਾ ਉਹਦਾ ਦਿਮਾਗ ਹੀ ਲਿਆਈ ਨਹੀਂ ਦੂਰ ਆਇਆ ਤੁਹਾਡੇ ਕੋਲੇ ਤੇ ਮਾਚੇ ਦੀ ਧਰਤੀ ਸੂਰਬੀਰਾਂ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਐ ਕੋਈ ਇੱਥੋਂ ਰਸਤਾ ਕਿਹਨੇ ਜਾਣੀ ਐ ਜਿਨਾਂ ਨਾਲੇ ਚੋਂ ਜਿਨੇ ਜਾਣਾ ਆ ਸਾਡੇ ਉਤੋਂ ਦੀ ਨੰਗ ਕੇ ਚਲ ਜੇ ਜਿਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਹਾਂ ਇਹਨਾਂ ਨੂੰ ਦੱਸਾਂਗੇ ਹੁਣ ਪੇ ਮਾਜਾ ਹੁੰਦਾ ਕੀ ਐ ਬੜੇ ਬਸੇਰੀਆ ਬਣ ਗਿਆ ਰੀਦਾ ਮਾਜਾ ਮਾਜਾ ਅਸੀਂ ਵੀ ਮਾਜੇ ਦੇ ਹਾਂ ਆਈ ਇੱਥੇ ਸ਼ਰਾਈ ਨੂੰ ਤੇਰੇ ਫਿਰਦੇ ਪਰ ਆ ਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਦੇਖੀ ਹੈ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਹੈ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਹਲਾਉਣਾ ਨਹੀਂ ਤੇ ਇੱਥੋਂ ਇੱਕ ਟਰਾਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਾਬ ਇੱਥੇ ਇਕੱਠੇ ਹੁਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰ ਖਾਦੋ ਕੀ ਤੁਹਾਡੇ ਵਾਲੀ ਇਹ ਰੀਲਾ ਬਣਾਉਣ ਦਾ ਟਾਈਮ ਆ ਵਿਊ ਲੈਣ ਦਾ ਟਾਈਮ ਆ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮ ਹੀ ਤੁਰੇ ਅਸੀਂ ਭਾਂਜੋ ਲੈ ਕੇ ਦੱਸਦਾ ਬੰਦੇ ਨਾਲ ਚਾਰ ਚਾਰ ਕੈਮਰੇ ਚੁਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਰੂਸ ਘਰ ਤਾਂ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾਓ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਇਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਇਆ ਨਾ ਤੇ ਤੁਸੀਂ ਦੋ ਦਿਨਾਂ ਚ ਮਰਨੇ ਚਾਹਦੇ ਰੱਬ ਦਾ ਵਾਅਦਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਦੀ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜੇ ਵੀ ਇੰਨੇ ਜੋਕੇ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉੱਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਬਾਈ ਛੇ ਸੋਨੇ ਸੋਨੇ ਭਾਈ ਇੱਥੇ ਬੈਠੇ ਇੱਥੇ ਬੈਠੇ ਇੱਥੇ ਬੈਠੇ ਇੱਥੇ ਬੈਠੇ ਬਸ ਇੱਥੇ ਬੈਠੇ ਔਰ ਰੌਂਡ ਟੋੜਨੀ ਬੰਦ ਕਰੋ ਉਧਰ ਕੋਈ ਇਧਰ ਉਧਰ ਜਾਏਗਾ ਭਾਈ ਇਹ ਸਾਡੇ ਲੋੜੇ ਨੂੰ ਮੋੜਿਆ ਮੇਰੇ ਲੋੜੇ ਨੂੰ ਭੈਰ ਚੀਚਾ ਮੇਰੇ ਲੋੜਾ ਰਜਾਈ ਜਾਂਦੇ ਸੇ ਅਹੇ ਮੈਂ ਰੰਗ ਕਰਾ ਇਹ ਆਖਾ ਬੰਦੇ ਦਾ ਦੋਈ ਕਰਾ ਰੰਗ ਕਰਾ